ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ROMAN SANDHU। ਦੋਸਤੋ, ਅੱਜ ਜਿਹੜਾ ਚਿੱਟੇ ਵਾਲਾਂ ਦਾ ਆਪਾਂ ਪੱਕਾ ਹੱਲ ਲੈ ਕੇ ਆਏ ਆ, ਤੁਹਾਨੂੰ ਇੱਕ ਨੁਕਤਾ ਦੱਸਣਾ ਸਭ ਤੋਂ ਸੌਖਾ ਤੇ ਆਸਾਨ ਤੇ 100% ਗਰੰਟੀ ਆ, ਜਿਹੜੇ ਬੰਦੇ ਨੇ ਇਹ ਨੁਕਤਾ ਵਰਤ ਲਿਆ, ਜੇ ਉਹਦੇ ਵਾਲ ਕਾਲੇ ਨਾ ਹੋਏ ਤਾਂ ਆਪਣੀ ਫੁੱਲ ਗਰੰਟੀ ਆ ਬਾਈ, ਠੀਕ ਆ ਨਾ? ਪਰਤਿਆਇਆ ਹੋਇਆ ਇਹ ਨੁਕਤਾ ਤੇ ਕੋਈ ਆਪਾਂ ਚੀਜ਼ ਬਾਹਰੋਂ ਨਹੀਂ ਲੈਣ ਜਾਣੀ। ਜਿਹੜੀ ਚੀਜ਼ ਆਪਾਂ ਤੁਹਾਨੂੰ ਦੱਸਣ ਲੱਗੇ ਆ, ਉਹ ਆਪਣੇ ਘਰਾਂ ਦੇ ਵਿੱਚ ਹੀ ਆਮ ਵਰਤੀ ਜਾਣ ਵਾਲੀ ਚੀਜ਼ ਆ। ਤੇ ਕੋਈ ਆਪਾਂ ਜਿਹੜੇ ਆ ਵਾਲਾਂ ਤੇ ਤੇਲ ਨਹੀਂ ਲਾਉਣੇ, ਕੋਈ ਕੁਛ ਨਹੀਂ ਕਰਨਾ, ਸਭ ਤੋਂ ਸੌਖਾ ਤਰੀਕਾ। ਤੇ ਮਿੱਤਰੋ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ, ਆਪਾਂ ਤੁਹਾਨੂੰ ਦੱਸਣ ਲੱਗੇ ਆ ਕੀ ਕਰਨਾ। ਆਪਣੇ ਘਰਾਂ ਦੇ ਵਿੱਚ ਜਿਹੜਾ ਸਰ੍ਹੋਂ ਦਾ ਤੇਲ ਆ, ਉਹ ਆਮ ਹੀ ਵਰਤਿਆ ਜਾਂਦਾ। ਆਮ ਹੀ ਆਪਣੇ ਘਰਾਂ ਦੇ ਵਿੱਚ ਜਿਹੜਾ ਸਰ੍ਹੋਂ ਦਾ ਤੇਲ ਆ, ਉਹ ਵਰਤਿਆ ਜਾਂਦਾ। ਤੇ ਸਰ੍ਹੋਂ ਦਾ ਤੇਲ ਆਪਾਂ ਜਿਹੜਾ ਘਰ ਦੀ ਜਿਹੜੀ ਸਰ੍ਹੋਂ ਆ, ਜਿਹੜਾ ਆਪਾਂ ਆਪਦੇ ਘਰ ਦੀ ਸਰ੍ਹੋਂ ਦਾ ਜਿਹੜਾ ਤੇਲ ਕਢਾਇਆ, ਉਹ ਤੇਲ ਵਰਤਣਾ। ਕਰਨਾ ਕੀ ਆ ਆਪਾਂ, ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਭਾਵੇਂ ਸਵੇਰੇ ਭਾਵੇਂ ਸ਼ਾਮ ਨੂੰ, ਇੱਕ ਚਮਚਾ ਜਿਹੜਾ ਤੇਲ ਦਾ ਸਰ੍ਹੋਂ ਦੇ ਦਾ, ਉਹ ਆਪਾਂ ਮੂੰਹ ਦੇ ਵਿੱਚ ਪਾ ਕੇ ਤੇ ਉਹਦੀ ਜਿਹੜੀ ਆ ਕੁਰਲੀ ਕਰਨੀ ਆ। ਸਰ੍ਹੋਂ ਦੇ ਤੇਲ ਦੀ ਕੁਰਲੀ ਕਰਨੀ ਆ। ਇੱਕ ਚਮਚਾ ਤੇਲ ਤੁਸੀਂ ਮੂੰਹ ਦੇ ਵਿੱਚ ਪਾ ਲਓ ਤੇ ਅੱਧਾ ਜਾਂ ਪੌਣਾ ਘੰਟਾ ਉਹਨੂੰ ਆਪਾਂ ਕੁਰਲੀ ਜਿਵੇਂ ਆਪਾਂ ਕਰਦੇ ਆ, ਉਵੇਂ ਹੀ ਉਹਨੂੰ ਕਰਨਾ ਅੱਧਾ ਪੌਣਾ ਘੰਟਾ। ਅੱਧਾ ਪੌਣਾ ਘੰਟਾ ਜੇ ਤੁਸੀਂ ਕੁਰਲੀ ਕਰ ਲਈ ਸਰ੍ਹੋਂ ਦੇ ਤੇਲ ਦੀ, ਤੇ 100% ਗਰੰਟੀ ਆ, ਜੇ ਤੁਹਾਡੇ ਵਾਲ ਜਿਹੜੇ ਆ ਉਹ ਚਿੱਟਿਆਂ ਤੋਂ ਜੇ ਕਾਲੇ ਨਾ ਹੋਏ ਤਾਂ। ਦੋਸਤੋ, ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਨਾ, 50 ਸਾਲ ਦੀ ਉਮਰ ਤੱਕ ਇਹ ਬੰਦਾ ਜਿਹੜਾ ਨੁਕਤਾ ਵਰਤ ਸਕਦਾ, ਠੀਕ ਆ? ਕਿਉਂਕਿ ਅੱਜ ਕੱਲ੍ਹ ਤਾਂ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਵਾਲ ਆ, ਉਹ ਚਿੱਟੇ ਹੋਈ ਜਾਂਦੇ ਆ। ਤੇ ਮਿੱਤਰੋ, ਇਹ ਨੁਕਤਾ ਸਭ ਤੋਂ ਸੌਖਾ ਤੇ ਆਸਾਨ ਆ। ਕੋਈ ਆਪਾਂ ਤੇਲ ਨਹੀਂ ਲਾਉਣਾ ਵਾਲਾਂ ਤੇ, ਕੋਈ ਮਸਾਜ ਨਹੀਂ ਕਰਨੀ, ਕੁਛ ਨਹੀਂ ਕਰਨਾ। ਬਸ ਇੱਕ ਚਮਚਾ ਮੂੰਹ ਦੇ ਵਿੱਚ ਤੇਲ ਦਾ ਪਾ ਲੈਣਾ ਤੇ ਆਪਾਂ ਉਹਦੀ ਜਿਹੜੀ ਆ ਅੱਧਾ ਘੰਟਾ ਜਾਂ ਪੌਣਾ ਘੰਟਾ ਬਸ ਕੁਰਲੀ ਕਰਨੀ ਹੈ। ਇਹ ਆਪਾਂ ਭਾਵੇਂ ਜੇ ਤੁਸੀਂ ਕਿਤੇ ਜਾਂਦੇ ਹੋ ਤੇ ਮੂੰਹ ਦੇ ਵਿੱਚ ਇੱਕ ਚਮਚਾ ਪਾ ਲਓ ਤੇ ਆਪਾਂ ਜਾਂਦੇ ਜਾਂਦੇ ਵੀ ਆਪਾਂ ਇਹ ਕੁਰਲੀ ਕਰ ਸਕਦੇ ਹਾਂ। ਤੇ ਮਿੱਤਰੋ, 100% ਗਰੰਟੀ ਆ, ਜੇ ਤੁਹਾਡੇ ਜਿਹੜੇ ਜਿਨ੍ਹਾਂ ਦੇ ਵਾਲ ਚਿੱਟੇ ਵੀ ਹੋ ਗਏ ਆ, ਉਹਨਾਂ ਦੇ ਦੁਬਾਰਾ ਜਿਹੜੇ ਵਾਲ ਆ ਉਹ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਹੋਰ ਕੁਛ ਨਹੀਂ ਕਰਨਾ, ਤੇ ਜਿਹੜਾ ਤੇਲ ਆ, ਤੇਲ ਬਿਲਕੁਲ ਓਰੀਜਨਲ ਹੋਣਾ ਚਾਹੀਦਾ। ਆਪਦੇ ਹੱਥੀਂ ਜਿਹੜਾ ਆਪਾਂ ਤੇਲ, ਸਰ੍ਹੋਂ ਜਿਹੜੀ ਆਪਾਂ ਘਰੇ ਬੀਜਦੇ ਆ ਤੇ ਆਪਾਂ ਜਿਹੜੀ ਸਰ੍ਹੋਂ ਆਪਦੇ ਹੱਥੀਂ ਜਾ ਕੇ ਜਿਹੜਾ ਤੇਲ ਕਢਾਉਣੇ ਆ, ਉਹ ਤੇਲ ਵਰਤਣਾ। ਆਪਾਂ ਬਾਜ਼ਾਰੀ ਤੇਲ ਨਹੀਂ ਵਰਤਣਾ, ਜਿਹੜੀ ਬੋਤਲਾਂ ਦੇ ਵਿੱਚ ਸਰ੍ਹੋਂ ਦਾ ਤੇਲ ਆਉਂਦਾ, ਵੀ ਉਹਦੇ ਨਾਲ ਕਹਿ ਦਈਏ ਵੀ ਆਪਾਂ ਵੀ ਇਹ ਜਿਹੜੇ ਵਾਲ ਠੀਕ ਹੋ ਜਾਣਗੇ। ਨਹੀਂ, ਆਪਾਂ ਓਰੀਜਨਲ ਸਰ੍ਹੋਂ ਦਾ ਤੇਲ ਵਰਤਣਾ। ਤੇ ਬਾਕੀ ਬਾਈ ਜੀ, ਇਹਦੇ ਨਾਲ ਇਕੱਲੇ ਵਾਲ ਨਹੀਂ ਕਾਲੇ, ਹੋਰ ਵੀ ਕਈ ਬਿਮਾਰੀਆਂ ਦਾ ਜਿਹੜਾ ਇਹ ਛੁਟਕਾਰਾ ਤੁਹਾਨੂੰ ਮਿਲੂਗਾ। ਠੀਕ ਆ, ਇਹ ਤੁਸੀਂ ਨੁਕਤਾ ਵਰਤ ਕੇ ਵੇਖ ਲਿਓ ਜੇ, ਕੱਲ੍ਹ ਤੋਂ ਇਹੋ ਸ਼ੁਰੂ ਕਰ ਦਿਓ ਜੇ ਤੇ ਮਹੀਨੇ ਦੇ ਵਿੱਚ ਤੁਹਾਨੂੰ ਇਹਦੇ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ। ਮਹੀਨੇ ਦੇ ਵਿੱਚ ਹੀ ਤੁਹਾਨੂੰ ਜਿਹੜਾ ਪਤਾ ਲੱਗਣ ਲੱਗ ਪਊਗਾ ਵੀ ਜਿਹੜੇ ਵਾਲ ਆ ਉਹ ਸਾਡੇ ਜਿਹੜੇ ਕਾਲੇ ਹੋਣੇ ਸ਼ੁਰੂ ਹੋ ਗਏ। ਮਿੱਤਰੋ, ਇਹ ਵੀਡੀਓ ਨੂੰ ਜਿਹੜਾ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਆਪਦੇ ਯਾਰਾਂ ਮਿੱਤਰਾਂ ਨਾਲ ਕਰਿਓ ਜੇ, ਤਾਂ ਜੋ ਜਿਹੜੇ ਲੋਕ ਚਿੱਟੇ ਵਾਲਾਂ ਤੋਂ ਪਰੇਸ਼ਾਨ ਆ, ਉਹ ਵਿਚਾਰੇ ਜਿਹੜੇ ਵਾਲਾਂ ਤੋਂ ਛੁਟਕਾਰਾ ਲੈ ਸਕਣ।